ਆ ਕਿ ਜਿਹੜਾ ਭਗਵੰਤ ਮਾਨ ਹੈ ਨਾ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਆ। ਐਨਐਸਏ ਇਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਲਈ ਅੰਦਰ ਕਰ ਦਿੱਤਾ। ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ, ਇਹਦੀ ਮਰਜ਼ੀ ਦੇ ਨਾਲ ਹੋਈ। ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚ ਆਉਣ ਤੇ ਕਿਉਂ ਰੋਕਦੇ ਨੇ, ਕਿਉਂ ਡਰਦੇ ਨੇ? ਹੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ। ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਦ ਇਹ ਐਵੇਂ ਚੁਟਕਲੇ ਸੁਣਾ ਤੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਝੂਠ ਗਲਤ ਬੋਲ ਗਿਆ। ਕਟਾਰੂ ਚੱਕ ਦਾ ਕਦੀ ਆਣ ਕੇ ਸਫਾਈ ਦਿੱਤੀ ਹੈ? ਜਵਾਬ ਦਿੰਦਾ। ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ 'ਚ, ਉਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਰਟੀ ਇੱਥੇ ਕਰ ਰਹੀ ਹੈ।
ਸਵਾਲ ਚੱਕਿਆ ਸੀਗਾ ਕਿ ਦਿਨ ਥੋੜੇ ਹੈਗੇ ਨੇ, ਬੀਏਸੀ ਦੀ ਮੀਟਿੰਗ ਤੇ ਡਿਸਕਸ਼ਨ ਵੀ ਹੋਈ ਹੈ।
ਇਹ ਸੈਸ਼ਨ ਨਹੀਂਗਾ, ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਕੋਝਾ ਮਜ਼ਾਕ ਹੈ। ਇਸ ਨੂੰ ਆਪਾਂ ਮੰਦਰ ਮੰਨਦੇ ਹਾਂ ਜਮਹੂਰੀਅਤ ਦਾ, ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ, ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ, ਵਰਨਾ ਇਹਨਾਂ ਨੇ ਇਹ ਵੀ ਨਹੀਂ ਸੀ ਸੱਦਣਾ। ਸਿਰਫ ਦੋ ਸਿਟਿੰਗਸ ਹੈ। ਅੱਜ ਜਿਹੜਾ ਸਾਨੂੰ ਸੱਦਿਆ, 1 ਕਰੋੜ ਰੁਪਈਆ ਬਰਬਾਦ ਕਰਨ ਚੱਲੇ ਆ ਖੁਦ ਹੀ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਇਹਦਾ ਖਰਚਾ ਇੱਕ ਦਿਨ ਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ। ਹੁਣ ਤਾਂ ਲਾਈਵ ਪ੍ਰੋਸੀਡਿੰਗਸ ਹੁੰਦੀਆਂ, ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ। 1 ਕਰੋੜ ਰੁਪਇਆ 15 ਮਿੰਟ 'ਚ ਸ਼ਰਧਾਂਜਲੀਆਂ ਦੇ ਕੇ ਉੱਠ ਜਾਣਾ। ਕੀ ਅੱਜ ਇਹ ਸ਼ਰਧਾਂਜਲੀਆਂ ਦੇ ਕੇ ਬਿਜ਼ਨਸ ਨਹੀਂ ਸੀ ਕਰ ਸਕਦੇ, ਡਿਸਕਸ਼ਨ ਨਹੀਂ ਕਰਾ ਸਕਦੇ ਸੀ? ਕਿੰਨੇ ਇਹ ਮਸਲੇ ਨੇ, ਬੇਅਦਬੀਆਂ ਲਟਕ ਰਹੀਆਂ ਨੇ। ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 ਏ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ, 2 ਸਾਲ ਦੀ ਫਾਈਲ ਇਹਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ। ਔਰ ਬੁੱਢੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ, ਉਹਨੇ ਨੀਂਹ ਪੱਥਰ ਢਾਤਾ ਗੁਰਪ੍ਰੀਤ ਸਿੰਘ ਗੋਗੀ ਨੇ। ਇਹ ਹੱਥ ਖੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ। ਬੁੱਢੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ। ਜਿਹੜਾ ਮਾਲਵਾ ਹੈ, ਉਹ ਜਿੰਨਾ ਵਾਟਰ ਵਰਕਸ ਆ, ਸਾਰਾ ਕੈਂਸਰ ਤੇ ਪੀੜਤ ਤੇ ਗੰਦਲਾ ਤੇ ਪੋਲਿਊਟਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ। EMPLOYEES ਦੇ ਕਿੰਨੇ ਇਸ਼ੂਜ਼ ਨੇ, ਪੁਲਿਸ ਦੀਆਂ ਜੁਆਇਨਿੰਗਸ ਨੇ, EMPLOYEES ਦੇ ਮੈਟਰਸ ਨੇ, ਐਸਸੀ ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਹੈ, ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ। So there are tons and tons of issues, ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ? ਤੇ ਲੈਜਿਸਲੇਟਿਵ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ, ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ। ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਬਿੱਲ ਸਾਨੂੰ ਹਫਤਾ ਪਹਿਲਾਂ ਦਿਆ ਕਰੋ, ਅਸੀਂ ਰਿਸਰਚ ਕਰਾਂਗੇ, ਅਸੀਂ ਪੜਾਂਗੇ, ਅਸੀਂ ਬਹਿਸ ਕਰਾਂਗੇ। ਸੋ ਮੈਂ ਆਉਣਾ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਲੋਕਾਂ ਨੇ ਚੁਣ ਕੇ ਭੇਜਿਆ, ਪਰ ਇਸ ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ, ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾ।
ਖਹਿਰਾ ਸਾਹਿਬ, ਪੰਜਾਬ ਦੀ ਬੈਕਬੋਨ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਆ, ਵਿਧਾਨ ਸਭਾ ਵੱਲ ਮੂਵ ਕਰ ਰਹੇ ਆ, ਲੇਕਿਨ ਉਹਨਾਂ ਵੱਡੇ ਪੱਧਰ ਤੇ ਫੇਰ ਉਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਸੀਗਾ ਵਾਟਰ ਕੈਨਨ, ਉਹ ਸਾਰਾ
ਦੇਖੋ, ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਹੈ ਨਾ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਆ। ਐਨਐਸਏ ਇਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਲਈ ਅੰਦਰ ਕਰ ਦਿੱਤਾ। ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ, ਇਹਦੀ ਮਰਜ਼ੀ ਦੇ ਨਾਲ ਹੋਈ। ਅੱਜ ਵੀ ਜਿਹੜਾ ਤਸ਼ੱਦਦ ਮੋਹਾਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ, ਉਹਦੇ ਲਈ ਸਿੱਧਾ ਸਿੱਧਾ ਜ਼ਿੰਮੇਵਾਰ ਹੋ ਗਿਆ। ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚ ਆਉਣ ਤੇ ਕਿਉਂ ਰੋਕਦੇ ਨੇ, ਕਿਉਂ ਡਰਦੇ ਨੇ?
ਇਸ ਕਰਕੇ ਉਹਨਾਂ ਦੇ ਜੋ ਵੀ ਅੱਜ ਲਾਠੀ ਚਾਰਜ, ਕੈਨਨ ਐਟਸੈਟਰਾ, ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨਿਖੇਧੀ ਕਰਦੇ ਹਾਂ ਔਰ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਦੀ ਕੋਈ ਗੱਲ ਗੈਰ ਵਾਜਬ ਨਹੀਂ ਗੀ। ਪਰ ਅੱਜ ਜਿਹੜਾ ਇਹ ਸੈਸ਼ਨ ਆ, ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘੱਟੋ ਘੱਟ, 70 ਲੱਖ ਰੁਪਇਆ ਜੀ ਬਰਬਾਦ ਕਰਤਾ, ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ।
ਖੇਤੀ ਨੀਤੀ ਤੇ ਹਾਲੇ ਤੱਕ ਕੋਈ ਫੈਸਲਾ ਨਹੀਂ ਲੈ ਸਕੀ ਸੀ, ਇੱਕ ਸਾਲ ਤੋਂ ਤਿਆਰ ਪਈ ਹੈ, ਲੇਕਿਨ
ਕਿਹੜੀ ਨੀਤੀ ਬਣਾਈ ਇਹਨਾਂ ਨੇ? ਸਵਾਏ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ, ਦੱਸੋ ਮੈਨੂੰ? ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ, ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਹੈ, ਐਗਰੇਰੀਅਨ ਸਟੇਟ ਹੈ ਪੰਜਾਬ। ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਇਹਨਾਂ ਕੋਲ ਪਾਲਿਸੀ ਹੈ ਨਹੀਂ। 2.5 ਸਾਲ ਤਾਂ ਲੰਘ ਗਏ ਨੇ, ਹੁਣ ਕਿਤੋਂ ਪਾਲਿਸੀ ਬਣਾਉਣੀ ਇਹਨਾਂ ਨੇ? ਔਰ ਇਹ ਜਿਹੜੀ ਐਲੋਕੇਸ਼ਨ ਹੈ ਬਜਟ ਦੀ, ਇੱਕ ਮਜ਼ਾਕ ਆ। ਤੁਸੀਂ ਦੇਖੋ, ਐਵੇਂ 2-3% ਟੋਟਲ ਬਜਟ ਦੀ ਐਲੋਕੇਸ਼ਨ ਐਗਰੀਕਲਚਰ ਸੈਕਟਰ ਲਈ, ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਹੈ। Same goes for the industry. Therefore ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ। ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਦ ਇਹ ਐਵੇਂ ਚੁਟਕਲੇ ਸੁਣਾ ਤੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਝੂਠ ਗਲਤ ਬੋਲ ਗਿਆ। ਫਿਰ ਇੰਨੀ ਸ਼ਰਮ ਨਹੀਂ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ, ਮੈਂ ਮਾਫੀ ਮੰਗਦਾ ਲੋਕਾਂ ਤੋਂ। ਕਟਾਰੂ ਚੱਕ ਦਾ ਕਦੀ ਆਣ ਕੇ ਸਫਾਈ ਦਿੱਤੀ ਹੈ? ਆ ਸਰਬਜੀਤ ਕੌਰ ਮਾਣੂਕੇ ਨੇ ਕੋਠੀ ਕਬਜ਼ਾ ਕਰ ਲਿਆ NRI ਦੀ, ਕਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਨਹੀਂ ਦਿੰਦਾ। ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ 'ਚ, ਉਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਰਟੀ ਇੱਥੇ ਕਰ ਰਹੀ ਹੈ।